ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੇ ਤਖਤ Sri Akaal Takht Sahib ਦੇ ਉੱਤੇ ਦੋਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ। ਦਰਅਸਲ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਤੌਰ ਦੇ ਉੱਤੇ ਫੈਸਲਾ ਲੈ ਕੇ ਸੁਖਬੀਰ ਬਾਦਲ ਤੱਕ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀਗਾ। ਦਰਅਸਲ ਇਹ ਕਿਹਾ ਗਿਆ ਸੀਗਾ ਵੀ ਸੁਖਬੀਰ ਬਾਦਲ ਜਿਹੜਾ ਆ ਜੂਨ 2025 ਤੱਕ ਇੱਥੇ ਆ ਕੇ ਮਾਫੀ ਮੰਗੇ ਔਰ ਉਸ ਤੋਂ ਬਾਅਦ ਉਹਦੀ ਮੁਨਿਆਦ ਖਤਮ ਹੁੰਦੀ ਆ, ਫਿਰ 10 ਦਿਨ ਹੋਰ ਵਧਾਈ ਜਾਂਦੀ ਆ, ਪਰ ਸੁਖਬੀਰ ਬਾਦਲ ਨੂੰ ਲੈ ਕੇ ਹੁਣ ਫੈਸਲਾ ਦਿੱਤਾ ਸੀਗਾ ਔਰ ਇਹ ਸਭ ਨੂੰ ਲੈ ਕੇ ਸਿਆਸਤ ਲਗਾਤਾਰ ਜਿਹੜੀ ਹੈ ਉਹ ਭਖ ਰਹੀ ਸੀਗੀ। ਪਰ ਹੁਣ ਧਾਰਮਿਕ ਜਿਹੜਾ ਇੱਕ ਮਾਹੌਲ ਹੈ, ਕਿਉਂਕਿ 2003 ਦੇ ਵਿੱਚ ਇਹ ਫੈਸਲਾ ਆਇਆ ਸੀਗਾ ਕਿ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹਦੇ ਵੱਲੋਂ ਹੀ ਇਹ ਫੈਸਲਾ ਹੋ ਸਕਦਾ ਆ ਕਿ ਕਿਸੇ ਨੂੰ ਤਨਖਾਹੀਆ ਲਾਉਣਾ ਹੈ ਕਿ ਨਹੀਂ ਲਾਉਣਾ ਕੌਮ ਦੇ ਕਿਸੇ ਬੰਦੇ ਨੂੰ, ਕੋਈ ਹੋਰ ਜਿਹੜਾ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਬਾਕੀ ਸਿੰਘ ਸਾਹਿਬਾਨਾਂ ਦੇ ਜਿਹੜੇ ਸਿੰਘ ਨੇ ਉਹ ਉੱਥੇ ਆਉਂਦੇ ਨੇ, ਉੱਥੇ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ, ਪਰ ਆਪਣੇ ਤੌਰ ਦੇ ਉੱਤੇ ਕੋਈ ਵੀ ਤਖਤ ਜਿਹੜਾ ਆ ਉਹ ਫੈਸਲਾ ਨਹੀਂ ਸੁਣਾ ਸਕਦਾ। ਪਰ ਇਹਨਾਂ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਗੜਗੱਜ ਸਾਹਿਬ ਨੇ ਜਿਹੜਾ ਹੰਗਾਮੀ ਮੀਟਿੰਗ ਬੁਲਾਈ ਗਿਆ ਔਰ ਇਹ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਫੈਸਲਾ Sri Akaal Takht Sahib ਦੇ ਵਿਰੁੱਧ ਜਾ ਕੇ ਨਹੀਂ ਦੇ ਸਕਦੇ। ਪਰ ਉਧਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੇ ਵੀ ਆਪਣੀ ਇੱਕ ਚਿੱਠੀ ਜਾਰੀ ਕਰਕੇ ਕਿਹਾ ਆ ਵੀ ਅਸੀਂ ਉਹਨਾਂ ਹੁਕਮਨਾਮਿਆਂ ਨੂੰ ਮੰਨਦੇ ਨਹੀਂ ਹੈ, ਅਸੀਂ ਨਹੀਂ ਮੰਨਦੇ ਗੜਗੱਜ ਦੇ ਹੁਕਮਾਂ ਨੂੰ, ਇੱਦਾਂ ਵੀ ਕਹਿ ਦਿੱਤਾ ਹੈ ਜਥੇਦਾਰ ਸ੍ਰੀ ਗੜਗੱਜ ਉਹਨਾਂ ਦੇ। ਔਰ ਇਹ ਲਗਾਤਾਰ ਜਿਹੜੀ ਕੰਟਰੋਵਰਸੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਵੱਧਦੀ ਜਾ ਰਹੀ ਹੈ। ਫਿਲਹਾਲ ਇਹ ਵੱਡੀ ਖਬਰ ਹੈ ਔਰ ਨਾਲ ਦੇ ਨਾਲ ਇੱਕ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਜਿਹੜੀ ਚਿੱਠੀ ਆ, ਉਸ ਚਿੱਠੀ ਦੇ ਵਿੱਚ ਕਿਹਾ ਗਿਆ ਆ ਕਿ ਜੇਕਰ ਪੰਜ ਪਿਆਰੇ, ਕਿਉਂਕਿ ਪੰਜ ਪਿਆਰਿਆਂ ਨੂੰ ਹੁਕਮ ਦੇ ਦਿੱਤਾ ਆ, ਇੱਕ hukamnama ਜਿਹੜਾ ਆ ਉਹ ਕੱਢਿਆ ਗਿਆ ਸੀਗਾ ਔਰ ਉਹ ਕਿਹਾ ਗਿਆ ਆ ਕਿ ਤੁਸੀਂ Sri Akaal Takht Sahib ਆ ਪੇਸ਼ ਹੋਵੋ। ਪਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਇੱਕ ਚਿੱਠੀ ਲਿਖੀ ਗਈ ਆ, ਉਹ 'ਚ ਕਲੀਅਰ ਕਰ ਦਿੱਤਾ ਗਿਆ ਆ ਕਿ ਜੇਕਰ ਕੋਈ ਵੀ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਪਟਨਾ ਸਾਹਿਬ ਦੇ ਨੇ, ਜੇ Sri Akaal Takht Sahib ਪੇਸ਼ ਹੁੰਦੇ ਨੇ ਤਾਂ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਏਗਾ ਔਰ ਉਹਨਾਂ ਦੇ ਉੱਤੇ ਵੀ ਸੁਖਬੀਰ ਬਾਦਲ ਵਾਂਗੂ ਜਿਹੜੀ ਕਾਰਵਾਈ ਕੀਤੀ ਜਾਏਗੀ। Sri Akal Takht Harmandir Sahib Patna Sahib ਦੇ ਸਮੂਹ ਅਹੁਦੇਦਾਰ ਅਤੇ ਮੈਂਬਰਾਂ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ Sri Akaal Takht Sahib ਵਿਖੇ ਨਹੀਂ ਜਾਏਗਾ ਤੇ ਨਾ ਹੀ ਪੇਸ਼ ਹੋਏਗਾ ਔਰ ਜੇਕਰ ਸ੍ਰੀ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਵਿਖੇ ਪੇਸ਼ ਹੁੰਦਾ ਆ ਤਾਂ ਉਹ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੱਲੋਂ ਪੱਕਾ ਤਨਖਾਹੀਆ ਕਰਾਰ ਦਿੱਤਾ ਜਾਵੇਗਾ ਅਤੇ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਏਗੀ। ਔਰ ਪੰਜ ਪਿਆਰੇ ਸਿੰਘ ਸਾਹਿਬਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਆ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਹੈੱਡ ਗ੍ਰੰਥੀ ਜਿਹੜੇ ਨੇ, ਜਥੇਦਾਰ ਤੇ ਹੈੱਡ ਗ੍ਰੰਥੀ ਨੇ, ਇਸ ਤਖਤ ਦੇ, ਉਹਨਾਂ ਦੇ ਵੱਲੋਂ ਤੇ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਥੇ ਸਾਈਨ ਵੀ ਕੀਤੇ ਗਏ ਨੇ ਬਕਾਇਦਾ। ਪਰ ਗੱਲ ਇਹ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਮਰਿਆਦਾ ਦੀ ਉਲੰਘਣਾ ਹੈ, ਕਿਉਂਕਿ ਤਖਤ Sri Akaal Takht Sahib ਜਿਹੜਾ ਆ ਉਹ ਸਰਵ ਉੱਚ ਤਖਤ ਹੈ ਔਰ ਜੇਕਰ ਉਹ ਤੋਂ ਕੋਈ ਹੁਕਮ ਆਉਂਦਾ ਆ ਤੇ ਉਹ ਸਭ ਨੂੰ ਮੰਨਣਾ ਪੈਂਦਾ ਆ। ਪਰ ਪਿਛਲੇ ਸਾਲ ਜੇ ਦੇਖਿਆ ਤਾਂ ਐਦਾਂ ਦਾ ਘਾਣ ਵੇਖਣ ਨੂੰ ਮਿਲ ਰਿਹਾ ਆ ਕਿ ਹੁਕਮ ਤੋਂ ਭੱਜ ਰਹੇ ਨੇ ਜਾਂ ਫਿਰ ਆਪਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ ਸਿੱਖ ਰਹਿਤ ਮਰਿਆਦਾਵਾਂ ਦਾ ਹੋ ਰਿਹਾ ਆ, ਜਿਹੜੀ ਕਿ ਆਪਣੇ ਆਪ ਦੇ ਵਿੱਚ ਜਿਹੜੀ ਹੈ ਬਹੁਤ ਮਾੜੀ ਗੱਲ ਆ। ਫਿਲਹਾਲ ਹੁਣ Takht Sri Patna Sahib ਦਾ ਇਹ ਫੈਸਲਾ ਔਰ ਇਹ ਲੈਟਰ ਕੱਢਣੀ ਉਹਨਾਂ ਵੱਲੋਂ ਕਿ ਜੇਕਰ ਕੋਈ Sri Akaal Takht Sahib ਦੇ ਕਹੇ ਅਨੁਸਾਰ, ਹੁਕਮ ਲਾਏ ਅਨੁਸਾਰ ਜੇ ਉੱਥੇ ਨਹੀਂ ਜਾਂਦਾ ਜਾਂ ਜਾਏਗਾ ਜੇਕਰ, ਤਾਂ ਉਸ ਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਆ ਤਨਖਾਹੀਆ ਕਰਾਰ ਕੀਤਾ ਜਾਏਗਾ। ਔਰ ਤੁਸੀਂ ਦੇਖੋ ਵੀ ਇਹ ਆਪਸ ਦੇ ਵਿੱਚ ਜਿਹੜਾ ਇੱਕ ਦੂਸਰੇ ਦੇ ਨਾਲ ਜਿਹੜਾ ਕਲੈਸ਼ ਹੋ ਰਿਹਾ ਆ, ਉਸ ਨੂੰ ਲੈ ਕੇ ਬੜੀ ਚਿੰਤਾ ਆ ਕਿ ਕਿਵੇਂ ਧਾਰਮਿਕ ਮਰਿਆਦਾਵਾਂ ਜਿਹੜੀਆਂ ਨੇ ਉਹਨਾਂ ਨੂੰ ਪਤਾ ਹੀ ਨਹੀਂ ਲੱਗ ਰਿਹਾ ਵੀ ਕੌਣ ਕੌਣ ਕਿਸ ਤਰੀਕੇ ਦੇ ਨਾਲ ਤੋੜ ਮਰੋੜ ਕੇ ਆਪਦੀ ਮਰਜ਼ੀ ਦੇ ਨਾਲ ਕਰੀ ਜਾ ਰਿਹਾ। ਹਾਲਾਂਕਿ ਇਹ ਕਿਹਾ ਜਾ ਰਿਹਾ ਕਿ 2003 ਦੇ ਵਿੱਚ ਤਖਤ Sri Akaal Takht Sahib ਤੇ ਬਾਕੀ ਤਖ਼ਤਾਂ ਦੇ ਵੱਲੋਂ ਇੱਕ ਸਰਬ ਸਾਂਝਾ ਮਤਾ ਪਾਸ ਕੀਤਾ ਗਿਆ ਸੀਗਾ ਵੀ ਜੇਕਰ ਕੌਮ ਚੋਂ ਕਿਸੇ ਨੂੰ ਕੱਢਣਾ ਆ, ਛੇਕਣਾ ਆ, ਤਨਖਾਹੀਆ ਲਾਉਣਾ ਆ ਜਾਂ ਹੋਰ ਕੋਈ ਸਜ਼ਾਵਾਂ ਲਾਉਣੀਆਂ ਆ, ਤਾਂ ਉਹ ਸਾਰੇ ਹਕੂਕ Sri Akaal Takht Sahib ਤੋਂ ਹੋਣਗੇ। ਪਰ ਇਹ ਇੱਦਾਂ ਲੱਗਦਾ ਹੈ ਵੀ ਹੁਣ ਇਹ ਆਪਣੇ ਆਪ ਦੇ ਵਿੱਚ ਇੱਕ ਵੱਡੀ ਗਹਿਰੀ ਰਾਜਨੀਤੀ ਕੀਤੀ ਜਾ ਰਹੀ ਹੈ ਔਰ ਰਾਜਨੀਤੀ ਦਾ ਅਸਰ ਨਾਨਕ ਨਾਮ ਲੇਵਾ ਸੰਗਤਾਂ ਦੇ ਉੱਤੇ, ਸਿੱਖ ਰਹਿਤ ਮਰਿਆਦਾਵਾਂ ਦੇ ਉੱਤੇ ਬੜੇ ਕਹਿ ਲਈਏ ਕਿ ਬੜੇ ਮਾੜੇ ਤਰੀਕੇ ਨਾਲ ਪੈ ਰਿਹਾ। ਕਿਉਂਕਿ ਹੁਣ ਦੇਖੋ ਜਿਹੜੇ ਪੰਜ ਸਿੰਘ ਸਾਹਿਬਾਨ ਨੇ ਉਹਨਾਂ ਦੇ ਆਪਣੇ ਵੱਲੋਂ ਹੀ ਹੁਕਮ ਜਾਰੀ ਕੀਤਾ ਗਿਆ, ਉਹਨਾਂ ਦੇ ਆਪ ਦੇ ਵੱਲੋਂ ਹੀ ਜਿਹੜਾ ਆ ਸੁਖਬੀਰ ਬਾਦਲ ਨੂੰ ਤਨਖਾਹੀਆ ਲਾਇਆ ਗਿਆ। ਔਰ ਤੁਸੀਂ ਦੇਖੋ ਇਹ ਚਿੱਠੀ ਦੇ ਵਿੱਚ ਬਕਾਇਦਾ ਸਾਈਨ ਨੇ ਸਿੰਘ ਸਾਹਿਬ ਭਾਈ ਬਲਦੇਵ ਸਿੰਘ ਜਿਹੜੇ ਜਥੇਦਾਰ ਤੇ ਹੈੱਡ ਗ੍ਰੰਥੀ ਨੇ ਉੱਥੇ ਦੇ, ਔਰ ਸਿੰਘ ਸਾਹਿਬ ਭਾਈ ਦਲੀਪ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਨੇ। ਔਰ ਇਸ ਤੋਂ ਇਲਾਵਾ ਜਿਹੜੇ ਸਾਈਨ ਇਹਦੇ ਤੇ ਨੇ ਉਹ ਸਿੰਘ ਸਾਹਿਬ ਭਾਈ ਗੁਰਦਿਆਲ ਸਿੰਘ ਐਡੀਸ਼ਨਲ ਹੈੱਡ ਗ੍ਰੰਥੀ ਔਰ ਮੀਤ ਗ੍ਰੰਥੀ ਜਿਹੜੇ ਨੇ ਭਾਈ ਪਰਸ਼ੂਰਾਮ ਸਿੰਘ। ਇਸ ਤੋਂ ਇਲਾਵਾ ਇੱਕ ਹੋਰ ਮੀਤ ਗ੍ਰੰਥੀ ਅਮਰਜੀਤ ਸਿੰਘ ਦੇ ਵੀ ਸਾਈਨ ਨੇ। ਆਪਣੇ ਆਪ ਦੇ ਵਿੱਚ ਕੀ ਇਹ ਕਹਿ ਲਈਏ ਕਿ ਇਹ ਦੋ ਤਖਤ ਆਹਮੋ ਸਾਹਮਣੇ ਹੋਣਾ ਇੱਕ ਰਹਿਤ ਮਰਿਆਦਾ ਤੇ ਸਿੱਖ ਭਾਵਨਾਵਾਂ ਨੂੰ ਬੜੀ ਵੱਡੀ ਠੇਸ ਪਹੁੰਚਦੀ ਹੈ। ਹਾਲਾਂਕਿ ਇਸ ਨੂੰ ਬਹਿ ਕੇ ਸੁਲਝਾਇਆ ਜਾਵੇ, ਇਸ ਮਸਲਿਆਂ ਇਦਾਂ ਦੇ ਮਸਲੇ ਜਿਹੜੇ ਨੇ ਬਹੁਤ ਗੰਭੀਰ ਨੇ, ਨਾਜ਼ੁਕ ਨੇ, ਪਰ ਕੌਮ ਦੇ ਲਈ ਬਹੁਤ ਅਹਿਮ ਮਸਲੇ ਨੇ, ਇਹਨਾਂ ਨੂੰ ਬਹਿ ਕੇ ਇਹਨਾਂ ਦੇ ਉੱਤੇ ਗੱਲ ਕਰਨੀ ਚਾਹੀਦੀ ਹੈ।
ਦੋਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ। ਦਰਅਸਲ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਤੌਰ ਦੇ ਉੱਤੇ ਫੈਸਲਾ ਲੈ ਕੇ ਸੁਖਬੀਰ ਬਾਦਲ ਤੱਕ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀਗਾ। ਦਰਅਸਲ ਇਹ ਕਿਹਾ ਗਿਆ ਸੀਗਾ ਵੀ ਸੁਖਬੀਰ ਬਾਦਲ ਜਿਹੜਾ ਆ ਜੂਨ 2025 ਤੱਕ ਇੱਥੇ ਆ ਕੇ ਮਾਫੀ ਮੰਗੇ ਔਰ ਉਸ ਤੋਂ ਬਾਅਦ ਉਹਦੀ ਮੁਨਿਆਦ ਖਤਮ ਹੁੰਦੀ ਆ, ਫਿਰ 10 ਦਿਨ ਹੋਰ ਵਧਾਈ ਜਾਂਦੀ ਆ, ਪਰ ਸੁਖਬੀਰ ਬਾਦਲ ਨੂੰ ਲੈ ਕੇ ਹੁਣ ਫੈਸਲਾ ਦਿੱਤਾ ਸੀਗਾ ਔਰ ਇਹ ਸਭ ਨੂੰ ਲੈ ਕੇ ਸਿਆਸਤ ਲਗਾਤਾਰ ਜਿਹੜੀ ਹੈ ਉਹ ਭਖ ਰਹੀ ਸੀਗੀ। ਪਰ ਹੁਣ ਧਾਰਮਿਕ ਜਿਹੜਾ ਇੱਕ ਮਾਹੌਲ ਹੈ, ਕਿਉਂਕਿ 2003 ਦੇ ਵਿੱਚ ਇਹ ਫੈਸਲਾ ਆਇਆ ਸੀਗਾ ਕਿ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹਦੇ ਵੱਲੋਂ ਹੀ ਇਹ ਫੈਸਲਾ ਆ ਸਕਦਾ ਆ ਕਿ ਕਿਸੇ ਨੂੰ ਤਨਖਾਹੀਆ ਲਾਉਣਾ ਹੈ ਕਿ ਨਹੀਂ ਲਾਉਣਾ, ਕੌਮ ਦੇ ਕਿਸੇ ਬੰਦੇ ਨੂੰ ਕੋਈ ਹੋਰ ਜਿਹੜਾ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਬਾਕੀ ਸਿੰਘ ਸਾਹਿਬਾਨਾਂ ਦੇ ਜਿਹੜੇ ਸਿੰਘ ਨੇ ਉਹ ਉੱਥੇ ਆਉਂਦੇ ਨੇ, ਉੱਥੇ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ, ਪਰ ਆਪਣੇ ਤੌਰ ਦੇ ਉੱਤੇ ਕੋਈ ਵੀ ਤਖਤ ਜਿਹੜਾ ਆ ਉਹ ਫੈਸਲਾ ਨਹੀਂ ਸੁਣਾ ਸਕਦਾ। ਪਰ ਇਹਨਾਂ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਗੜਗੱਜ ਸਾਹਿਬ ਨੇ ਜਿਹੜਾ ਹੰਗਾਮੀ ਮੀਟਿੰਗ ਬੁਲਾਈ ਗਿਆ ਔਰ ਇਹ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਫੈਸਲਾ Sri Akaal Takht Sahib ਦੇ ਵਿਰੁੱਧ ਜਾ ਕੇ ਨਹੀਂ ਦੇ ਸਕਦੇ। ਪਰ ਉਧਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੇ ਵੀ ਆਪਣੀ ਇੱਕ ਚਿੱਠੀ ਜਾਰੀ ਕਰਕੇ ਕਿਹਾ ਹੈ ਵੀ ਅਸੀਂ ਉਹਨਾਂ ਹੁਕਮਨਾਮਿਆਂ ਨੂੰ ਮੰਨਦੇ ਨਹੀਂ ਹੈ, ਅਸੀਂ ਨਹੀਂ ਮੰਨਦੇ ਗੜਗੱਜ ਦੇ ਹੁਕਮਾਂ ਨੂੰ, ਇੱਦਾਂ ਵੀ ਕਹਿ ਦਿੱਤਾ ਹੈ ਜਥੇਦਾਰ ਸ੍ਰੀ ਗੜਗੱਜ ਉਹਨਾਂ ਦੇ। ਔਰ ਇਹ ਲਗਾਤਾਰ ਜਿਹੜੀ ਕੰਟਰੋਵਰਸੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਵੱਧਦੀ ਜਾ ਰਹੀ ਹੈ। ਫਿਲਹਾਲ ਇਹ ਵੱਡੀ ਖਬਰ ਹੈ ਔਰ ਨਾਲ ਦੇ ਨਾਲ ਇੱਕ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਜਿਹੜੀ ਚਿੱਠੀ ਆ, ਉਸ ਚਿੱਠੀ ਦੇ ਵਿੱਚ ਕਿਹਾ ਗਿਆ ਆ ਕਿ ਜੇਕਰ ਪੰਜ ਪਿਆਰੇ, ਕਿਉਂਕਿ ਪੰਜ ਪਿਆਰਿਆਂ ਨੂੰ ਹੁਕਮ ਦੇ ਦਿੱਤਾ ਆ, ਇੱਕ hukamnama ਜਿਹੜਾ ਆ ਉਹ ਕੱਢਿਆ ਗਿਆ ਸੀਗਾ ਔਰ ਉਹ ਕਿਹਾ ਗਿਆ ਆ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਆ ਪੇਸ਼ ਹੋਵੋ। ਪਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਇੱਕ ਚਿੱਠੀ ਲਿਖੀ ਗਈ ਆ, ਉਹ ਚ ਕਲੀਅਰ ਕਰ ਦਿੱਤਾ ਗਿਆ ਆ ਕਿ ਜੇਕਰ ਕੋਈ ਵੀ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਪਟਨਾ ਸਾਹਿਬ ਦੇ ਨੇ, ਜੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਨੇ ਤਾਂ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਏਗਾ ਔਰ ਉਹਨਾਂ ਦੇ ਉੱਤੇ ਵੀ ਸੁਖਬੀਰ ਬਾਦਲ ਵਾਂਗੂ ਜਿਹੜੀ ਕਾਰਵਾਈ ਕੀਤੀ ਜਾਏਗੀ। ਸ੍ਰੀ ਅਕਾਲ ਤਖਤ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਸਮੂਹ ਅਹੁਦੇਦਾਰ ਅਤੇ ਮੈਂਬਰਾਂ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ Sri Akaal Takht Sahib ਵਿਖੇ ਨਹੀਂ ਜਾਏਗਾ ਤੇ ਨਾ ਹੀ ਪੇਸ਼ ਹੋਏਗਾ ਔਰ ਜੇਕਰ ਸ੍ਰੀ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਵਿਖੇ ਪੇਸ਼ ਹੁੰਦਾ ਆ ਤਾਂ ਉਹ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੱਲੋਂ ਪੱਕਾ ਤਨਖਾਹੀਆ ਕਰਾਰ ਦਿੱਤਾ ਜਾਵੇਗਾ ਅਤੇ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਏਗੀ। ਔਰ ਪੰਜ ਪਿਆਰੇ ਸਿੰਘ ਸਾਹਿਬਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਆ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਹੈੱਡ ਗ੍ਰੰਥੀ ਜਿਹੜੇ ਨੇ, ਜਥੇਦਾਰ ਤੇ ਹੈੱਡ ਗ੍ਰੰਥੀ ਨੇ, ਇਸ ਤਖਤ ਦੇ, ਉਹਨਾਂ ਦੇ ਵੱਲੋਂ ਤੇ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਥੇ ਸਾਈਨ ਵੀ ਕੀਤੇ ਗਏ ਨੇ ਬਕਾਇਦਾ। ਪਰ ਗੱਲ ਇਹ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਮਰਿਆਦਾ ਦੀ ਉਲੰਘਣਾ ਹੈ, ਕਿਉਂਕਿ ਤਖਤ Sri Akaal Takht Sahib ਜਿਹੜਾ ਆ ਉਹ ਸਰਵਉੱਚ ਤਖਤ ਹੈ ਔਰ ਜੇਕਰ ਉਹ ਤੋਂ ਕੋਈ ਹੁਕਮ ਆਉਂਦਾ ਆ ਤੇ ਉਹ ਸਭ ਨੂੰ ਮੰਨਣਾ ਪੈਂਦਾ ਆ। ਪਰ ਪਿਛਲੇ ਸਾਲ ਦੇ ਦੇਖਿਆ ਤਾਂ ਐਦਾਂ ਦਾ ਘਾਣ ਵੇਖਣ ਨੂੰ ਮਿਲ ਰਿਹਾ ਆ ਕਿ ਹੁਕਮ ਤੋਂ ਭੱਜ ਰਹੇ ਨੇ ਜਾਂ ਫਿਰ ਆਪਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ ਸਿੱਖ ਰਹਿਤ ਮਰਿਆਦਾਵਾਂ ਦਾ ਹੋ ਰਿਹਾ ਆ, ਜਿਹੜੀ ਕਿ ਆਪਣੇ ਆਪ ਦੇ ਵਿੱਚ ਜਿਹੜੀ ਹੈ ਬਹੁਤ ਮਾੜੀ ਗੱਲ ਆ। ਫਿਲਹਾਲ ਹੁਣ Takht Sri Patna Sahib ਦਾ ਇਹ ਫੈਸਲਾ ਔਰ ਇਹ ਲੈਟਰ ਕੱਢਣੀ ਉਹਨਾਂ ਵੱਲੋਂ ਕਿ ਜੇਕਰ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਕਹੇ ਅਨੁਸਾਰ, ਹੁਕਮ ਲਾਏ ਅਨੁਸਾਰ ਜੇ ਉੱਥੇ ਨਹੀਂ ਜਾਂਦਾ ਜਾਂ ਜਾਏਗਾ ਜੇਕਰ, ਤਾਂ ਉਸ ਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਆ ਤਨਖਾਹੀਆ ਕਰਾਰ, ਦੋਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ। ਦਰਅਸਲ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਤੌਰ ਦੇ ਉੱਤੇ ਫੈਸਲਾ ਲੈ ਕੇ ਸੁਖਬੀਰ ਬਾਦਲ ਤੱਕ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀਗਾ। ਦਰਅਸਲ ਇਹ ਕਿਹਾ ਗਿਆ ਸੀਗਾ ਵੀ ਸੁਖਬੀਰ ਬਾਦਲ ਜਿਹੜਾ ਆ ਜੂਨ 2025 ਤੱਕ ਇੱਥੇ ਆ ਕੇ ਮਾਫੀ ਮੰਗੇ ਔਰ ਉਸ ਤੋਂ ਬਾਅਦ ਉਹਦੀ ਮਿਆਦ ਖਤਮ ਹੁੰਦੀ ਆ, ਫਿਰ 10 ਦਿਨ ਹੋਰ ਵਧਾਈ ਜਾਂਦੀ ਆ। ਪਰ ਸੁਖਬੀਰ ਬਾਦਲ ਨੂੰ ਲੈ ਕੇ ਹੁਣ ਫੈਸਲਾ ਦਿੱਤਾ ਸੀਗਾ ਔਰ ਇਹ ਸਭ ਨੂੰ ਲੈ ਕੇ ਸਿਆਸਤ ਲਗਾਤਾਰ ਜਿਹੜੀ ਹੈ ਉਹ ਭਖ ਰਹੀ ਸੀਗੀ। ਪਰ ਹੁਣ ਧਾਰਮਿਕ ਜਿਹੜਾ ਇੱਕ ਮਾਹੌਲ ਹੈ, ਕਿਉਂਕਿ 2003 ਦੇ ਵਿੱਚ ਇਹ ਫੈਸਲਾ ਆਇਆ ਸੀਗਾ ਕਿ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹਦੇ ਵੱਲੋਂ ਹੀ ਇਹ ਫੈਸਲਾ ਆ ਸਕਦਾ ਆ ਕਿ ਕਿਸੇ ਨੂੰ ਤਨਖਾਹੀਆ ਲਾਉਣਾ ਹੈ ਕਿ ਨਹੀਂ ਲਾਉਣਾ ਕੌਮ ਦੇ ਕਿਸੇ ਬੰਦੇ ਨੂੰ, ਕੋਈ ਹੋਰ ਜਿਹੜਾ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਬਾਕੀ ਸਿੰਘ ਸਾਹਿਬਾਨਾਂ ਦੇ ਜਿਹੜੇ ਸਿੰਘ ਨੇ ਉਹ ਉੱਥੇ ਆਉਂਦੇ ਨੇ, ਉੱਥੇ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ। ਪਰ ਆਪਣੇ ਤੌਰ ਦੇ ਉੱਤੇ ਕੋਈ ਵੀ ਤਖਤ ਜਿਹੜਾ ਆ ਉਹ ਫੈਸਲਾ ਨਹੀਂ ਸੁਣਾ ਸਕਦਾ। ਪਰ ਇਹਨਾਂ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਗੜਗੱਜ ਸਾਹਿਬ ਨੇ ਜਿਹੜਾ ਹੰਗਾਮੀ ਮੀਟਿੰਗ ਬੁਲਾਈ ਗਿਆ ਔਰ ਇਹ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਫੈਸਲਾ Sri Akaal Takht Sahib ਦੇ ਵਿਰੁੱਧ ਜਾ ਕੇ ਨਹੀਂ ਦੇ ਸਕਦੇ। ਪਰ ਉਧਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੇ ਵੀ ਆਪਣੀ ਇੱਕ ਚਿੱਠੀ ਜਾਰੀ ਕਰਕੇ ਕਿਹਾ ਹੈ ਵੀ ਅਸੀਂ ਉਹਨਾਂ ਹੁਕਮਨਾਮਿਆਂ ਨੂੰ ਮੰਨਦੇ ਨਹੀਂ ਹੈ, ਅਸੀਂ ਨਹੀਂ ਮੰਨਦੇ ਗੜਗੱਜ ਦੇ ਹੁਕਮਾਂ ਨੂੰ, ਇੱਦਾਂ ਵੀ ਕਹਿ ਦਿੱਤਾ ਹੈ ਜਥੇਦਾਰ ਸ੍ਰੀ ਗੜਗੱਜ ਉਹਨਾਂ ਦੇ। ਔਰ ਇਹ ਲਗਾਤਾਰ ਜਿਹੜੀ ਕੰਟਰੋਵਰਸੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਵੱਧਦੀ ਜਾ ਰਹੀ ਹੈ। ਫਿਲਹਾਲ ਇਹ ਵੱਡੀ ਖਬਰ ਹੈ ਔਰ ਨਾਲ ਦੇ ਨਾਲ ਇੱਕ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਜਿਹੜੀ ਚਿੱਠੀ ਆ, ਉਸ ਚਿੱਠੀ ਦੇ ਵਿੱਚ ਕਿਹਾ ਗਿਆ ਆ ਕਿ ਜੇਕਰ ਪੰਜ ਪਿਆਰੇ, ਕਿਉਂਕਿ ਪੰਜ ਪਿਆਰਿਆਂ ਨੂੰ ਹੁਕਮ ਦੇ ਦਿੱਤਾ ਆ, ਇੱਕ hukamnama ਜਿਹੜਾ ਆ ਉਹ ਕੱਢਿਆ ਗਿਆ ਸੀਗਾ ਔਰ ਉਹ ਕਿਹਾ ਗਿਆ ਆ ਕਿ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਆ ਪੇਸ਼ ਹੋਵੋ। ਪਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਇੱਕ ਚਿੱਠੀ ਲਿਖੀ ਗਈ ਆ, ਉਹ ਚ ਕਲੀਅਰ ਕਰ ਦਿੱਤਾ ਗਿਆ ਆ ਕਿ ਜੇਕਰ ਕੋਈ ਵੀ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਪਟਨਾ ਸਾਹਿਬ ਦੇ ਨੇ, ਜੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਨੇ ਤਾਂ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਏਗਾ ਔਰ ਉਹਨਾਂ ਦੇ ਉੱਤੇ ਵੀ ਸੁਖਬੀਰ ਬਾਦਲ ਵਾਂਗੂ ਜਿਹੜੀ ਕਾਰਵਾਈ ਕੀਤੀ ਜਾਏਗੀ। ਸ੍ਰੀ ਅਕਾਲ ਤਖਤ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਸਮੂਹ ਅਹੁਦੇਦਾਰ ਅਤੇ ਮੈਂਬਰਾਂ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਹੀਂ ਜਾਏਗਾ ਤੇ ਨਾ ਹੀ ਪੇਸ਼ ਹੋਏਗਾ, ਔਰ ਜੇਕਰ ਸ੍ਰੀ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਵਿਖੇ ਪੇਸ਼ ਹੁੰਦਾ ਆ ਤਾਂ ਉਹ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੱਲੋਂ ਪੱਕਾ ਤਨਖਾਹੀਆ ਕਰਾਰ ਦਿੱਤਾ ਜਾਵੇਗਾ ਅਤੇ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਏਗੀ। ਔਰ ਪੰਜ ਪਿਆਰੇ ਸਿੰਘ ਸਾਹਿਬਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਆ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਹੈੱਡ ਗ੍ਰੰਥੀ ਜਿਹੜੇ ਨੇ, ਜਥੇਦਾਰ ਤੇ ਹੈੱਡ ਗ੍ਰੰਥੀ ਨੇ ਇਸ ਤਖਤ ਦੇ, ਉਹਨਾਂ ਦੇ ਵੱਲੋਂ ਤੇ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਥੇ ਸਾਈਨ ਵੀ ਕੀਤੇ ਗਏ ਨੇ ਬਕਾਇਦਾ। ਪਰ ਗੱਲ ਇਹ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਮਰਿਆਦਾ ਦੀ ਉਲੰਘਣਾ ਹੈ, ਕਿਉਂਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹ ਸਰਵਉੱਚ ਤਖਤ ਹੈ ਔਰ ਜੇਕਰ ਉਹ ਤੋਂ ਕੋਈ ਹੁਕਮ ਆਉਂਦਾ ਆ ਤੇ ਉਹ ਸਭ ਨੂੰ ਮੰਨਣਾ ਪੈਂਦਾ ਆ। ਪਰ ਪਿਛਲੇ ਸਾਲ ਦੇ ਦੇਖਿਆ ਤਾਂ ਐਦਾਂ ਦਾ ਘਾਣ ਵੇਖਣ ਨੂੰ ਮਿਲ ਰਿਹਾ ਆ ਕਿ ਹੁਕਮ ਤੋਂ ਭੱਜ ਰਹੇ ਨੇ ਜਾਂ ਫਿਰ ਆਪਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ ਸਿੱਖ ਰਹਿਤ ਮਰਿਆਦਾਵਾਂ ਦਾ ਹੋ ਰਿਹਾ ਆ, ਜਿਹੜੀ ਕਿ ਆਪਣੇ ਆਪ ਦੇ ਵਿੱਚ ਜਿਹੜੀ ਹੈ ਬਹੁਤ ਮਾੜੀ ਗੱਲ ਆ। ਫਿਲਹਾਲ ਹੁਣ ਤਖਤ ਸ੍ਰੀ ਪਟਨਾ ਸਾਹਿਬ ਦਾ ਇਹ ਫੈਸਲਾ ਔਰ ਇਹ ਲੈਟਰ ਕੱਢਣੀ ਉਹਨਾਂ ਵੱਲੋਂ ਕਿ ਜੇਕਰ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਕਹੇ ਅਨੁਸਾਰ, ਹੁਕਮ ਲਾਏ ਅਨੁਸਾਰ ਜੇ ਉੱਥੇ ਨਹੀਂ ਜਾਂਦਾ ਜਾਂ ਜਾਏਗਾ ਜੇਕਰ, ਤਾਂ ਉਸ ਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਆ ਤਨਖਾਹੀਆ ਕਰਾ। ਦੋਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ। ਦਰਅਸਲ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਤੌਰ ਦੇ ਉੱਤੇ ਫੈਸਲਾ ਲੈ ਕੇ ਸੁਖਬੀਰ ਬਾਦਲ ਤੱਕ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀਗਾ। ਦਰਅਸਲ ਇਹ ਕਿਹਾ ਗਿਆ ਸੀਗਾ ਵੀ ਸੁਖਬੀਰ ਬਾਦਲ ਜਿਹੜਾ ਆ ਜੂਨ 2025 ਤੱਕ ਇੱਥੇ ਆ ਕੇ ਮਾਫੀ ਮੰਗੇ ਔਰ ਉਸ ਤੋਂ ਬਾਅਦ ਉਹਦੀ ਮਿਆਦ ਖਤਮ ਹੁੰਦੀ ਆ, ਫਿਰ 10 ਦਿਨ ਹੋਰ ਵਧਾਈ ਜਾਂਦੀ ਆ। ਪਰ ਸੁਖਬੀਰ ਬਾਦਲ ਨੂੰ ਲੈ ਕੇ ਹੁਣ ਫੈਸਲਾ ਦਿੱਤਾ ਸੀਗਾ ਔਰ ਇਹ ਸਭ ਨੂੰ ਲੈ ਕੇ ਸਿਆਸਤ ਲਗਾਤਾਰ ਜਿਹੜੀ ਹੈ ਉਹ ਭਖ ਰਹੀ ਸੀਗੀ। ਪਰ ਹੁਣ ਧਾਰਮਿਕ ਜਿਹੜਾ ਇੱਕ ਮਾਹੌਲ ਹੈ, ਕਿਉਂਕਿ 2003 ਦੇ ਵਿੱਚ ਇਹ ਫੈਸਲਾ ਆਇਆ ਸੀਗਾ ਕਿ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹਦੇ ਵੱਲੋਂ ਹੀ ਇਹ ਫੈਸਲਾ ਹੋ ਸਕਦਾ ਆ ਕਿ ਕਿਸੇ ਨੂੰ ਤਨਖਾਹੀਆ ਲਾਉਣਾ ਹੈ ਕਿ ਨਹੀਂ ਲਾਉਣਾ ਕੌਮ ਦੇ ਕਿਸੇ ਬੰਦੇ ਨੂੰ, ਕੋਈ ਹੋਰ ਜਿਹੜਾ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਬਾਕੀ ਸਿੰਘ ਸਾਹਿਬਾਨਾਂ ਦੇ ਜਿਹੜੇ ਸਿੰਘ ਨੇ ਉਹ ਉੱਥੇ ਆਉਂਦੇ ਨੇ, ਉੱਥੇ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ। ਪਰ ਆਪਣੇ ਤੌਰ ਦੇ ਉੱਤੇ ਕੋਈ ਵੀ ਤਖਤ ਜਿਹੜਾ ਆ ਉਹ ਫੈਸਲਾ ਨਹੀਂ ਸੁਣਾ ਸਕਦਾ। ਪਰ ਇਹਨਾਂ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਗੜਗੱਜ ਸਾਹਿਬ ਨੇ ਜਿਹੜਾ ਹੰਗਾਮੀ ਮੀਟਿੰਗ ਬੁਲਾਈ ਗਿਆ ਔਰ ਇਹ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਦੇ ਵਿਰੁੱਧ ਜਾ ਕੇ ਨਹੀਂ ਦੇ ਸਕਦੇ। ਪਰ ਉਧਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੇ ਵੀ ਆਪਣੀ ਇੱਕ ਚਿੱਠੀ ਜਾਰੀ ਕਰਕੇ ਕਿਹਾ ਹੈ ਵੀ ਅਸੀਂ ਉਹਨਾਂ ਹੁਕਮਨਾਮਿਆਂ ਨੂੰ ਮੰਨਦੇ ਨਹੀਂ ਹੈ, ਅਸੀਂ ਨਹੀਂ ਮੰਨਦੇ ਗੜਗੱਜ ਦੇ ਹੁਕਮਾਂ ਨੂੰ, ਇੱਦਾਂ ਵੀ ਕਹਿ ਦਿੱਤਾ ਹੈ ਜਥੇਦਾਰ ਸ੍ਰੀ ਗੜਗੱਜ ਉਹਨਾਂ ਦੇ। ਔਰ ਇਹ ਲਗਾਤਾਰ ਜਿਹੜੀ ਕੰਟਰੋਵਰਸੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਵੱਧਦੀ ਜਾ ਰਹੀ ਹੈ। ਫਿਲਹਾਲ ਇਹ ਵੱਡੀ ਖਬਰ ਹੈ ਔਰ ਨਾਲ ਦੇ ਨਾਲ ਇੱਕ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਜਿਹੜੀ ਚਿੱਠੀ ਆ, ਉਸ ਚਿੱਠੀ ਦੇ ਵਿੱਚ ਕਿਹਾ ਗਿਆ ਆ ਕਿ ਜੇਕਰ ਪੰਜ ਪਿਆਰੇ, ਕਿਉਂਕਿ ਪੰਜ ਪਿਆਰਿਆਂ ਨੂੰ ਹੁਕਮ ਦੇ ਦਿੱਤਾ ਆ, ਇੱਕ hukamnama ਜਿਹੜਾ ਆ ਉਹ ਕੱਢਿਆ ਗਿਆ ਸੀਗਾ ਔਰ ਉਹ ਕਿਹਾ ਗਿਆ ਆ ਕਿ ਤੁਸੀਂ Sri Akaal Takht Sahib ਆ ਪੇਸ਼ ਹੋਵੋ। ਪਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਇੱਕ ਚਿੱਠੀ ਲਿਖੀ ਗਈ ਆ, ਉਹ ਚ ਕਲੀਅਰ ਕਰ ਦਿੱਤਾ ਗਿਆ ਆ ਕਿ ਜੇਕਰ ਕੋਈ ਵੀ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਪਟਨਾ ਸਾਹਿਬ ਦੇ ਨੇ, ਜੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਨੇ ਤਾਂ ਉਹਨਾਂ ਨੂੰ ਵੀ ਤਨਖਾਹੀਆ ਕਰਾਰ ਦਿੱਤਾ ਜਾਏਗਾ ਔਰ ਉਹਨਾਂ ਦੇ ਉੱਤੇ ਵੀ ਸੁਖਬੀਰ ਬਾਦਲ ਵਾਂਗੂ ਜਿਹੜੀ ਕਾਰਵਾਈ ਕੀਤੀ ਜਾਏਗੀ। ਸ੍ਰੀ ਅਕਾਲ ਤਖਤ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਸਮੂਹ ਅਹੁਦੇਦਾਰ ਅਤੇ ਮੈਂਬਰਾਂ ਜੀ ਨੂੰ ਸਖਤ ਹਦਾਇਤ ਦਿੱਤੀ ਜਾਂਦੀ ਹੈ ਕਿ ਕੋਈ ਵੀ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਨਹੀਂ ਜਾਏਗਾ ਤੇ ਨਾ ਹੀ ਪੇਸ਼ ਹੋਏਗਾ, ਔਰ ਜੇਕਰ ਸ੍ਰੀ ਕੋਈ ਅਕਾਲ ਤਖਤ ਸਾਹਿਬ ਦੇ ਉੱਤੇ ਵਿਖੇ ਪੇਸ਼ ਹੁੰਦਾ ਆ ਤਾਂ ਉਹ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਵੱਲੋਂ ਪੱਕਾ ਤਨਖਾਹੀਆ ਕਰਾਰ ਦਿੱਤਾ ਜਾਵੇਗਾ ਅਤੇ ਪੰਥਕ ਰਵਾਇਤਾਂ ਅਨੁਸਾਰ ਕਾਰਵਾਈ ਕੀਤੀ ਜਾਏਗੀ। ਔਰ ਪੰਜ ਪਿਆਰਾ ਸਿੰਘ ਸਾਹਿਬਾਨ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਵੱਲੋਂ ਇਹ ਪੂਰੀ ਕਾਰਵਾਈ ਕੀਤੀ ਗਈ ਆ। ਸਿੰਘ ਸਾਹਿਬ ਭਾਈ ਬਲਦੇਵ ਸਿੰਘ ਹੈੱਡ ਗ੍ਰੰਥੀ ਜਿਹੜੇ ਨੇ, ਜਥੇਦਾਰ ਤੇ ਹੈੱਡ ਗ੍ਰੰਥੀ ਨੇ ਇਸ ਤਖਤ ਦੇ, ਉਹਨਾਂ ਦੇ ਵੱਲੋਂ ਤੇ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹਨਾਂ ਦੇ ਵੱਲੋਂ ਇੱਥੇ ਸਾਈਨ ਵੀ ਕੀਤੇ ਗਏ ਨੇ ਬਕਾਇਦਾ। ਪਰ ਗੱਲ ਇਹ ਹੁੰਦੀ ਹੈ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਆ ਇਹ ਮਰਿਆਦਾ ਦੀ ਉਲੰਘਣਾ ਹੈ, ਕਿਉਂਕਿ ਤਖਤ Sri Akaal Takht Sahib ਜਿਹੜਾ ਆ ਉਹ ਸਰਵਉੱਚ ਤਖਤ ਹੈ ਔਰ ਜੇਕਰ ਉਹ ਤੋਂ ਕੋਈ ਹੁਕਮ ਆਉਂਦਾ ਆ ਤੇ ਉਹ ਸਭ ਨੂੰ ਮੰਨਣਾ ਪੈਂਦਾ ਆ। ਪਰ ਪਿਛਲੇ ਸਾਲ ਦੇ ਦੇਖਿਆ ਤਾਂ ਐਦਾਂ ਦਾ ਘਾਣ ਵੇਖਣ ਨੂੰ ਮਿਲ ਰਿਹਾ ਆ ਕਿ ਹੁਕਮ ਤੋਂ ਭੱਜ ਰਹੇ ਨੇ ਜਾਂ ਫਿਰ ਆਪਸ ਦੇ ਵਿੱਚ ਖਿੱਚੋਤਾਣ ਹੋ ਰਹੀ ਹੈ, ਜਿਸ ਕਰਕੇ ਬਹੁਤ ਵੱਡਾ ਨੁਕਸਾਨ ਜਿਹੜਾ ਆ ਉਹ ਸਿੱਖ ਰਹਿਤ ਮਰਿਆਦਾਵਾਂ ਦਾ ਹੋ ਰਿਹਾ ਆ, ਜਿਹੜੀ ਕਿ ਆਪਣੇ ਆਪ ਦੇ ਵਿੱਚ ਜਿਹੜੀ ਹੈ ਬਹੁਤ ਮਾੜੀ ਗੱਲ ਆ। ਫਿਲਹਾਲ ਹੁਣ ਤਖਤ Sri Patna Sahib ਦਾ ਇਹ ਫੈਸਲਾ ਔਰ ਇਹ ਲੈਟਰ ਕੱਢਣੀ ਉਹਨਾਂ ਵੱਲੋਂ ਕਿ ਜੇਕਰ ਕੋਈ ਸ੍ਰੀ ਅਕਾਲ ਤਖਤ ਸਾਹਿਬ ਦੇ ਕਹੇ ਅਨੁਸਾਰ, ਹੁਕਮ ਲਾਏ ਅਨੁਸਾਰ ਜੇ ਉੱਥੇ ਨਹੀਂ ਜਾਂਦਾ ਜਾਂ ਜਾਏਗਾ ਜੇਕਰ, ਤਾਂ ਉਸ ਨੂੰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਆ ਤਨਖਾਹੀਆ ਕਰਾ। ਦੋਨਾਂ ਨੂੰ ਲੈ ਕੇ ਵਿਵਾਦ ਚੱਲ ਰਿਹਾ। ਦਰਅਸਲ ਪਟਨਾ ਸਾਹਿਬ ਦੇ ਪੰਜ ਸਿੰਘ ਸਾਹਿਬਾਨਾਂ ਨੇ ਆਪਣੇ ਤੌਰ ਦੇ ਉੱਤੇ ਫੈਸਲਾ ਲੈ ਕੇ ਸੁਖਬੀਰ ਬਾਦਲ ਤੱਕ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਸੀਗਾ। ਦਰਅਸਲ ਇਹ ਕਿਹਾ ਗਿਆ ਸੀਗਾ ਵੀ ਸੁਖਬੀਰ ਬਾਦਲ ਜਿਹੜਾ ਆ ਜੂਨ 2025 ਤੱਕ ਇੱਥੇ ਆ ਕੇ ਮਾਫੀ ਮੰਗੇ ਔਰ ਉਸ ਤੋਂ ਬਾਅਦ ਉਹਦੀ ਮੁਨਿਆਦ ਖਤਮ ਹੁੰਦੀ ਆ, ਫਿਰ 10 ਦਿਨ ਹੋਰ ਵਧਾਈ ਜਾਂਦੀ ਆ। ਪਰ ਸੁਖਬੀਰ ਬਾਦਲ ਨੂੰ ਲੈ ਕੇ ਹੁਣ ਫੈਸਲਾ ਦਿੱਤਾ ਸੀਗਾ ਔਰ ਇਹ ਸਭ ਨੂੰ ਲੈ ਕੇ ਸਿਆਸਤ ਲਗਾਤਾਰ ਜਿਹੜੀ ਹੈ ਉਹ ਭਖ ਰਹੀ ਸੀਗੀ। ਪਰ ਹੁਣ ਧਾਰਮਿਕ ਜਿਹੜਾ ਇੱਕ ਮਾਹੌਲ ਹੈ, ਕਿਉਂਕਿ 2003 ਦੇ ਵਿੱਚ ਇਹ ਫੈਸਲਾ ਆਇਆ ਸੀਗਾ ਕਿ ਸਿਰਫ ਤੇ ਸਿਰਫ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਆ ਉਹਦੇ ਵੱਲੋਂ ਹੀ ਇਹ ਫੈਸਲਾ ਆ ਸਕਦਾ ਆ ਕਿ ਕਿਸੇ ਨੂੰ ਤਨਖਾਹੀਆ ਲਾਉਣਾ ਹੈ ਕਿ ਨਹੀਂ ਲਾਉਣਾ, ਕੌਮ ਦੇ ਕਿਸੇ ਬੰਦੇ ਨੂੰ ਕੋਈ ਹੋਰ ਜਿਹੜਾ ਫੈਸਲਾ ਨਹੀਂ ਲੈ ਸਕਦਾ, ਕਿਉਂਕਿ ਬਾਕੀ ਸਿੰਘ ਸਾਹਿਬਾਨਾਂ ਦੇ ਜਿਹੜੇ ਸਿੰਘ ਨੇ ਉਹ ਉੱਥੇ ਆਉਂਦੇ ਨੇ, ਉੱਥੇ ਫੈਸਲਾ ਸ੍ਰੀ ਅਕਾਲ ਤਖਤ ਸਾਹਿਬ ਤੋਂ ਸੁਣਾਇਆ ਜਾਂਦਾ ਹੈ, ਪਰ ਆਪਣੇ ਤੌਰ ਦੇ ਉੱਤੇ ਕੋਈ ਵੀ ਤਖਤ ਜਿਹੜਾ ਆ ਉਹ ਫੈਸਲਾ ਨਹੀਂ ਸੁਣਾ ਸਕਦਾ। ਪਰ ਇਹਨਾਂ ਵੱਲੋਂ ਫੈਸਲਾ ਸੁਣਾਇਆ ਗਿਆ, ਜਿਸ ਤੋਂ ਬਾਅਦ ਗੜਗੱਜ ਸਾਹਿਬ ਨੇ ਜਿਹੜਾ ਹੰਗਾਮੀ ਮੀਟਿੰਗ ਬੁਲਾਈ ਗਿਆ ਔਰ ਇਹ ਕਿਹਾ ਗਿਆ ਕਿ ਪੰਜ ਸਿੰਘ ਸਾਹਿਬਾਨ ਜਿਹੜੇ ਨੇ ਉਹ ਫੈਸਲਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਵਿਰੁੱਧ ਜਾ ਕੇ ਨਹੀਂ ਦੇ ਸਕਦੇ। ਪਰ ਉਧਰ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਨੇ ਵੀ ਆਪਣੀ ਇੱਕ ਚਿੱਠੀ ਜਾਰੀ ਕਰਕੇ ਕਿਹਾ ਹੈ ਵੀ ਅਸੀਂ ਉਹਨਾਂ ਹੁਕਮਨਾਮਿਆਂ ਨੂੰ ਮੰਨਦੇ ਨਹੀਂ ਹੈ, ਅਸੀਂ ਨਹੀਂ ਮੰਨਦੇ ਗੜਗੱਜ ਦੇ ਹੁਕਮਾਂ ਨੂੰ, ਇਦਾਂ ਵੀ ਕਹਿ ਦਿੱਤਾ ਹੈ ਜਥੇਦਾਰ ਸ੍ਰੀ ਗੜਗੱਜ ਉਹਨਾਂ ਦੇ। ਔਰ ਇਹ ਲਗਾਤਾਰ ਜਿਹੜੀ ਕੰਟਰੋਵਰਸੀ ਹੈ, ਜਿਹਨੂੰ ਆਪਾਂ ਕਹਿ ਲਈਏ ਕਿ ਵੱਧਦੀ ਜਾ ਰਹੀ ਹੈ। ਫਿਲਹਾਲ ਇਹ ਵੱਡੀ ਖਬਰ ਹੈ ਔਰ ਨਾਲ ਦੇ ਨਾਲ ਇੱਕ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਤੋਂ ਜਿਹੜੀ ਚਿੱਠੀ ਆ, ਉਸ ਚਿੱਠੀ ਦੇ ਵਿੱਚ ਕਿਹਾ ਗਿਆ ਆ ਕਿ ਜੇਕਰ ਪੰਜ ਪਿਆਰੇ, ਕਿਉਂਕਿ ਪੰਜ ਪਿਆਰਿਆਂ ਨੂੰ ਹੁਕਮ ਦੇ ਦਿੱਤਾ ਆ, ਇੱਕ hukamnama ਜਿਹੜਾ ਆ ਉਹ ਕੱਢਿਆ ਗਿਆ ਸੀਗਾ ਔਰ ਉਹ ਕਿਹਾ ਗਿਆ ਆ ਕਿ ਤੁਸੀਂ Sri Akaal Takht Sahib ਆ ਪੇਸ਼ ਹੋਵੋ। ਪਰ ਇੱਥੇ ਜੇ ਗੱਲ ਕੀਤੀ ਜਾਵੇ ਤਾਂ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਦੇ ਵੱਲੋਂ ਜਿਹੜਾ ਇੱਕ ਚਿੱਠੀ ਲਿਖੀ ਗਈ ਆ, ਉਹ ਚ ਕਲੀਅਰ ਕਰ ਦਿੱਤਾ ਗਿਆ ਆ ਕਿ ਜੇਕਰ ਕੋਈ ਵੀ ਸਿੰਘ ਸਾਹਿਬਾਨ ਪੰਜ ਪਿਆਰਿਆਂ ਦੇ ਵਿੱਚੋਂ ਜਿਹੜੇ ਪਟਨਾ ਸਾਹਿਬ ਦੇ ਨੇ, ਜੇ ਸ੍ਰੀ ਅਕਾਲ ਤਖਤ ਸਾਹਿਬ ਪੇਸ਼ ਹੁੰਦੇ ਨੇ।